ਅੱਜ ਗਿੱਲਾਂ ਦੇ ਪਿਆਲੇ
ਪੀ ਲੋ ਸੰਗਤੇ
ਅੱਜ ਗਿੱਲਾਂ ਦੇ ਪਿਆਲੇ
ਪੀ ਲੋ ਸੰਗਤੇ
ਅੱਜ ਗਿੱਲਾਂ ਦੇ ਪਿਆਲੇ।
ਜਿਨ੍ਹਾਂ ਨੇ ਅੰਮ੍ਰਿਤ ਦਾ ਪਿਆਲਾ ਸੰਗਤੇ ਪੀ ਲਿਆ ਕੋਲੋਂ ਜਗਰਾਵਾਂ ਵਾਲੇ ਬਾਬਿਆਂ ਦਿਓ, ਉਹ ਜੀਵਾ ਹੋ ਗਏ ਮਸਤ ਮਲੰਗ ਸੰਗਤੇ ਅੱਜ ਗਿੱਲਾਂ ਦੇ ਪਿਆਲੇ
ਪੀ ਲੋ ਸੰਗਤੇ ਅੱਜ ਗਿੱਲਾਂ ਦੇ ਪਿਆਲੇ
ਪੀ ਲੋ ਸੰਗਤੇ ਗਿੱਲਾਂ ਦੇ ਪਿਆਲੇ।
ਅੱਜ ਇਹ ਪਿਆਲੇ ਪੀਤੇ ਕਬੀਰ ਫਰੀਦ ਤਰਲੋਚਨ ਵਰਗਿਆਂ ਦੇ, ਹੋਕੇ ਸੀ ਗੋਰਾਂ ਦੇ
ਲਾਏ ਸੰਗਤੇ ਗਿੱਲਾਂ ਦੇ ਪਿਆਲੇ
ਅੱਜ ਪੀ ਲੋ ਸੰਗਤੇ ਅੱਜ ਗਿੱਲਾਂ ਦੇ
ਪਿਆਲੇ ਪੀ ਲੋ ਸੰਗਤੇ
ਅੱਜ ਗਿੱਲਾਂ ਦੇ ਪਿਆਲੇ।
ਤਾਂ ਬੋਲਿਆ ਮੈਨੂੰ ਬਹੁਤਾ ਲੜਦੇ ਆ, ਤੂੰ ਨਾ ਬੋਲਿਆ ਕਰ ਮੈਥੋਂ, ਪਰ ਨਾਮ ਜਪਣੇ ਤੋਂ ਬਿਨਾਂ ਹਟਿਆ ਜਾਂਦਾ ਨੀ। ਜਿਹੜੇ ਜੀਵ ਹੋ ਗਏ ਬਾਜਣ ਲੱਗੇ ਨਾਲੋਂ ਦੁਨੀਆ ਦੇ ਨਿਰਾਲੇ ਸੰਗਤੇ ਗਿੱਲਾਂ ਦੇ ਪਿਆਲੇ
ਅੱਜ ਪੀ ਲਾ ਸੰਗਤੇ ਅੱਜ ਗਿੱਲਾਂ ਦੇ ਪਿਆਲੇ
ਪੀ ਲੋ ਸੰਗਤੇ
ਅੱਜ ਗਿੱਲਾਂ ਦੇ ਪਿਆਲੇ। ਐ ਗੱਲ ਹੱਕ ਜਾਂਦੀ ਸੀ ਵਿੱਚ ਸੰਤਾਂ ਦੇ, ਚੁਗਲਖੋਰ ਸੀ ਚੁਗਲੀਆਂ ਲਾ ਲੇ ਸੰਗਤੇ
ਅੱਜ ਗਿੱਲਾਂ ਦੇ ਪਿਆਲੇ
ਪੀ ਲਾ ਸੰਗਤੇ ਅੱਜ ਗਿੱਲਾਂ ਦੇ ਪਿਆਲੇ
ਪੀ ਲੋ ਸੰਗਤੇ
ਅੱਜ ਗਿੱਲਾਂ ਦੇ ਪਿਆਲੇ।
ਓ ਨਾਮ ਗੁਰੂਆਂ ਦਾ ਫਕਰੋ ਜਪਿਆ ਕਦੇ ਬਿਰਥਾ ਜਾਂਦਾ ਨੀ ਰੋਮ ਰੋਮ। ਓਏ ਜਾਸ ਜਿਨ੍ਹਾਂ ਦਾ ਕਰਦਾ ਹੈ ਆਪਦੇ ਗੁਰੂਆਂ ਦਾ, ਉਹਨਾਂ ਜੀਵਾਂ ਦੇ ਰੱਬ ਪੂਜੇ ਹੋਏ ਕੈਸ
ਜਗਾ
ਸੰਗਤੇ
ਅੱਜ ਗਿੱਲਾਂ ਦੇ ਪਿਆਲੇ ਪੀ ਲਾ ਸੰਗਤ, ਅੱਜ ਗਿੱਲਾਂ ਦੇ
ਪਿਆਲੇ।
ਐ ਕੁਛ ਦਿਨ ਚੁਗਲੀ ਸੁਣੀ ਨਾ ਚੁਗਲੀ ਫਿਰ ਕੀ ਵਾਂਗ ਪਾਰੇ ਦੇ, ਜਦੋਂ ਜਾਣ ਲੱਗੀ ਭੈਣ ਸੀ ਐ ਮਗਰੇ ਚਾਲਿਆਂ ਨੂੰ ਪਾਲੇ ਸੰਗਤ, ਅੱਜ ਗਿੱਲਾਂ ਦੇ ਪਿਆਲੇ ਪੀ ਲੋ ਸੰਗਤ, ਅੱਜ ਗਿੱਲਾਂ ਦੇ ਪਿਆਲੇ
ਪੀ ਲੋ ਸੰਗਤ,
ਅੱਜ ਗਿੱਲਾਂ ਦੇ ਪਿਆਲੇ।
ਉਹ ਜਿਨ੍ਹਾਂ ਨੇ ਬੰਨ ਬੰਨ ਨਕਸ਼ੇ ਭੁੱਲਿਆ ਭਜਨ ਕੀਤਾ, ਸੁਰਤੀ ਰੱਖ ਕੇ ਵਿੱਚ ਗੁਰੂਆਂ ਦੇ ਚਰਨਾਂ ਦੇ। ਉਹ ਕਾਹਦੇ ਦਰਵੇਸ਼ਾਂ ਦੇ ਪੁੱਤ ਨੀ ਦਿੰਦੇ ਮਾਂ ਜਾਇਓ ਵੀਰ ਨੂੰ, ਜਿਨ੍ਹਾਂ ਦੇ ਵਿੱਚ ਹਿਰਦਿਆਂ ਦੇ ਪੂਰੀ ਵਾਲਾ ਕ੍ਰਿਸ਼ਨ ਬੰਸਾਰੀ ਵਜਾਵੇ ਸੰਗਤ, ਅੱਜ ਗਿੱਲਾਂ ਦੇ ਪਿਆਲੇ
ਪੀ ਲੋ ਸੰਗਤ, ਅੱਜ ਗਿੱਲਾਂ ਦੇ ਪਿਆਲੇ ਪੀ ਲੋ ਸੰਗਤ, ਅੱਜ ਗਿੱਲਾਂ ਦੇ ਪਿਆਲੇ। ਐ ਜਾ ਕੇ ਲੁਕ ਕੇ ਬਹਿ ਗਿਆ ਵਿੱਚ ਬੂਟਿਆਂ ਦੇ, ਅੱਗੇ ਪਿਆਲੇ ਉੱਤਰਦੇ ਪੂਰੇ ਸੀ, ਇੱਕ ਪਿਆਲਾ ਵਧ ਗਿਆ। ਐਂਦਲ ਹੱਕ ਵਰਤਾਉਂਦੀ ਫਿਰਦੀ ਸੀ, ਕਹਿੰਦੀ ਸਤਿਗੁਰ ਜੀ ਇੱਕ ਪਿਆਲਾ ਵਧ ਗਿਆ। ਹੱਸ ਕੇ ਸਤਿਗੁਰ ਕਹਿੰਦੇ ਇੱਧਰ ਉੱਧਰ ਵੇਖ ਲਾ, ਜਦੋਂ ਵੇਖਿਆ ਵਿੱਚ ਬੂਟਿਆਂ ਦੇ ਪਾਈ ਸੀ ਨਜ਼ਰਾਂ ਦੇ ਥੱਲੇ ਆਲੇ ਸੰਗਤ, ਅੱਜ ਗਿੱਲਾਂ ਦੇ ਪਿਆਲੇ
ਪਿਆਲੇ।
ਪੀ ਲਾ ਸੰਗਤ, ਅੱਜ ਗਿੱਲਾਂ ਦੇ ਪਿਆਲੇ ਪੀ ਲਾ ਸੰਗਤ, ਅੱਜ ਗਿੱਲਾਂ ਦੇ ਪਿਆਲੇ।
ਓਏ ਆਪਾਂ ਬੋਲਿਆ ਮਾਫੀ ਮੰਗ ਲਈਏ ਘਰ ਵਾਲਿਆਂ ਤੋਂ, ਕਿਸੇ ਨੇ ਹੋਰ ਲਾਉਣੇ ਹੁੰਦੇ ਆ, ਇਹ ਆਦੇ ਹੋਣਗੇ, ਇਹ ਤਾਂ ਹਟਦੇ ਨਹੀਂ ਹਟਾਏ, ਪਰ ਆਪਾਂ ਨੂੰ ਐਸੀ ਜੋਗਤ ਦੱਸਤੀ ਗੁਰੂਆਂ ਨੇ, ਬਾਂਸਰੀ ਤੇ ਢੋਲਕੀ ਅਰਜਨ ਵਜਾਵੇ ਸੰਗਤ,
ਅੱਜ ਗਿੱਲਾਂ ਦੇ ਪਿਆਲੇ
ਆਲੇ ਪੀ ਲੋ
ਸੰਗਤ, ਅੱਜ ਗਿੱਲਾਂ ਦੇ ਪਿਆਲੇ ਪੀਲਾ ਸੰਗਤੇ ਅੱਜ ਗਿੱਲਾਂ ਦੇ ਐ ਕਹਿੰਦੀ ਪਿਆਲਾ ਪੀਲਾ ਸੂਲੀ ਚੜਨਿਆ ਰੰਗ ਚੜ ਜੂਗਾ। ਕਹਿੰਦਾ ਚੱਲਿਆ ਤੀਰ ਵਾਪਸ ਲੈ ਲਾ ਭੈਣੇ। ਕਹਿੰਦੀ ਸਾਧੂ ਬੋਲੇ ਸੈ ਸਭਾ, ਸਾਧੂ ਦਾ ਬੋਲਿਆ ਬਿਰਥਾ ਜਾਵੇ ਨਾ।
ਬਿਰਥਾ ਨਾ ਜਾ।
ਪਿਆਲਾ ਪੀ ਲੈ ਰੰਗ ਚੜ ਜੂਗਾ।
ਆਹ।
ਐ ਹੋ ਕੇ ਐਂਦਲ ਹੱਕ ਦੇ ਲਾਵੇ ਸੰਗ ਤੇ ਅੱਜ ਗਿੱਲਾਂ ਦੇ ਪਿਆਲੇ।
ਇਹ ਲਾਵੇ ਸੰਗਤ।
ਓ ਪੀਲਾ ਸੰਗ ਤੇ ਗਿੱਲਾਂ ਦੇ ਪਿਆਲੇ, ਪੀਲਾ ਸੰਗ ਤੇ ਅੱਜ ਗਿੱਲਾਂ ਦੇ ਪਿਆਲੇ। ਐ ਕਹਿੰਦੇ ਸਾਧੂਆਂ ਦੇ ਉਸੇ ਚੁਗਲਖੋਰ ਨੇ ਜਾ ਦੱਸਿਆ ਸਾਵੇਂ ਦੇ ਕੋਲ ਨਵਾਬ ਦੇ, ਇਹ ਤਾਂ ਆਸ਼ਿਕ ਹੋ ਗਿਆ ਭੈਣ ਤੇ, ਇਹ ਔਤ ਦੇ ਖਿਲਾਫ ਹੈ। ਕਹਿੰਦਾ ਬੰਨ ਦਿਓ ਵਿੱਚ ਦਰਵਾਜ਼ੇ ਦੇ ਇੱਟ ਪੱਥਰਾਂ ਦੇ ਨਿਸ਼ਾਨੇ ਲਾਵੇ ਸੰਗਤ ਤੇ ਅੱਜ ਗਿੱਲਾਂ ਦੇ ਪੇ।
ਆਵੇ।
ਓਏ ਪੀਲਾ ਸੰਗਤ ਤੇ ਐ ਪੀਲਾ ਸੰਗਤ ਤੇ ਅੱਜ ਗਿੱਲਾਂ ਦੇ। ਐ ਇੱਕ ਸਾਰ ਜਾਣੇ ਉਸ ਦੀ, ਕਹਿੰਦਾ ਜੇ ਪੱਥਰ ਮਾਰਿਆ ਪੀੜ ਲੱਗੂਗੀ, ਜੇ ਨਾ ਪੱਥਰ ਮਾਰਿਆ ਇਹਦੇ ਨਾਲ ਸੂਲੀ ਚੜਨਾ ਪੈ ਜੂਗਾ। ਨਾਲ ਪ੍ਰੇਮ ਦੇ ਐ ਫੁੱਲ ਦੇ ਨਿਸ਼ਾਨੇ ਲਾਲੇ ਸੰਗ ਤੇ ਗਿੱਲਾਂ ਦੇ ਪੇ।
ਇਹ ਲਾਵੇ।
ਓ ਪੀ ਲਓ ਸੰਗ ਤੇ ਆਲੇ, ਪੀ ਲਓ ਸੰਗ ਤੇ। ਐ ਕਹਿੰਦਾ ਤੂੰ ਇੱਟ ਪੱਥਰਾਂ ਦੀ ਪੀੜ ਮੰਨੀ ਨਾ, ਐਨੀ ਪੀੜ ਕਿਉਂ ਮੰਨੀ ਫੁੱਲ ਦੀ ਐ? ਕਹਿੰਦਾ ਅੰਨੀ ਰਚਤ ਗਿਆਨ ਊਣੀ ਮੈਂ ਭਰੇ ਮਰਦਾਰ, ਇਹ ਮੇਰੀ ਸਾਰ ਜਾਣਦੇ ਨੀ ਸੀ। ਤੂੰ ਕਿਉਂ ਫੁੱਲਾਂ ਦੇ ਨਿਸ਼ਾਨੇ ਲਾ ਦੇ ਸੰਗ ਤੇ ਐ ਪੀ ਲੋ ਸੰਗ ਤੇ।
ਓ ਪੀ ਲੋ ਸੰਗਤੇ ਅੱਜ ਗਿੱਲਾਂ ਦੇ ਪਿਆਲੇ। ਐ ਗਿੱਲ ਸਰਕਾਰ ਦੇ ਗਿੱਲਾਂ ਦੀਆਂ ਕੋਲਾਂ ਨੂੰ ਉੱਤੇ ਆ ਬਾਬਾ ਨੀ ਚੜਾ ਲੈ ਸੰਗਤੇ ਚ ਗਿੱਲਾਂ ਦੇ ਪਿਆਲੇ। ਓ ਪੀ ਲੋ ਸੰਗਤੇ ਅੱਜ। ਐ ਮਾਫੀ ਲਿਖ ਦਿਓ ਧਰਮੀ ਸਤਿਗੁਰ ਜੀ, ਭਰ ਕੇ ਮਾਫੀ ਵਾਲੀ ਕਲਮ ਵੇ ਕਾਲੇ ਸੰਗਤੇ ਅੱਜ ਗਿੱਲਾਂ ਦੇ ਪਿਆਲੇ। ਜੇ ਪੀ ਲੋ ਸੰਗਤੇ ਅੱਜ ਗਿੱਲਾਂ ਦੇ ਪਿਆਲੇ।
ਲਓ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਇੰਨਾ ਕੁ।